ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ, ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ। ਜਿੱਥੇ ਉਹਦਾ ਕੀਰਤਨ, ਅਸਲੀ ਬੈਕੁੰਠ, ਅਸਲੀ ਸਵਰਗ ਉਹ ਹੈ, ਆਹ ਜਿਹੜਾ ਤੁਸੀਂ ਮਾਣ ਰਹੇ ਹੋ। ਆਓ ਇਹਦਾ ਆਨੰਦ ਆਪਾਂ ਲਈਏ। ਜਿਸ ਤਰ੍ਹਾਂ ਮਹਾਰਾਜ ਨੇ ਐਸੀ ਕਮਾਲ ਦੀ ਗੱਲ ਕਹਿਤੀ ਹੈ, ਸਾਰੇ ਝਗੜੇ ਝੇੜੇ ਮੁਕਾਤੇ ਨੇ। ਉਹ ਕਹਿੰਦੇ ਨੇ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਕੈਸੀ ਸਵਾਦਲੀ ਗੱਲ ਹੈ। ਨਿਮਖ, 1 ਸੈਕਿੰਡ। ਜੇ ਕਿਤੇ ਇੱਕ ਛਿਨ ਵੀ ਸਾਡਾ ਮਨ ਸੱਚੀ ਮੁੱਚੀ ਪ੍ਰਭੂ ਦੀ ਬਾਣੀ ਨਾਲ, ਕੀਰਤਨ ਨਾਲ ਲੱਗ ਗਿਆ ਨਾ ਸਾਧ ਸੰਗਤ ਜੀ, ਤੇ ਚੜ੍ਹਦੀ ਕਲਾ ਹੋ ਸਕਦੀ ਹੈ, ਪਾਰ ਉਤਾਰਾ ਹੋ ਸਕਦਾ ਹੈ, ਆਪਣਾ ਇੱਥੇ ਆਇਆ ਸਫਲਾ ਹੋ ਸਕਦਾ ਹੈ। ਆਓ ਆਪਾਂ ਸਾਰੇ ਕੋਸ਼ਿਸ਼ ਕਰੀਏ, ਜਿਸ ਨਿਮਖ ਦੀ ਬਾਤ ਸਤਿਗੁਰੂ ਨੇ ਕੀਤੀ ਹੈ, ਉਹ ਨਿਮਖ ਆਪਣੇ ਵੀ ਹਿੱਸੇ ਆਵੇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਬੰਧਨ ਤੋੜੈ ਮੁਕਤ ਹੋਏ, ਸੱਚੇ ਰਹੈ ਸਮਾਏ। ਬੰਧਨ ਤੋੜੈ ਮੁਕਤ ਹੋਏ, ਸੱਚੇ ਰਹੈ ਸਮਾਏ, ਸੱਚੇ ਰਹੈ ਸਮਾਏ, ਸੱਚੇ ਰਹੈ ਸਮਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ। ਇਸ ਜਗ ਮੈਂ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ। ਇਸ ਜਗ ਮੈਂ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ, ਗੁਰਮੁਖ ਵਸੈ ਮਨ ਆਏ, ਗੁਰਮੁਖ ਵਸੈ ਮਨ ਆਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਜਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ। ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੇ ਜਾਉ। ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੇ ਜਾਉ, ਹਉ ਤਿਨ ਬਲਿਹਾਰੇ ਜਾਉ, ਹਉ ਤਿਨ ਬਲਿਹਾਰੇ ਜਾਉ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ। ਵਾਕਿਆ ਹੀ ਬੰਦਾ ਮਨ ਨੂੰ ਇਕਾਗਰ ਕਰਕੇ ਖੁਸ਼ੀ ਨਾਲ ਸੇਵਾ ਕਰੇ ਤੇ ਮਹਾਰਾਜ ਦੀ ਮਨ ਦੀ ਮੁਰਾਦ ਪੂਰੀ ਕਰ ਦਿੰਦੇ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਹਾਰਾਜ ਨੇ ਲਫ਼ਜ਼ ਵਰਤਿਆ ਵੀ ਹਉਮੈ ਵਿੱਚੋਂ ਚਲੀ ਜਾਂਦੀ ਹੈ, ਕਿਉਂਕਿ ਆਸਾ ਜੀ ਦੀ ਵਾਰ ਵਿੱਚ ਸਤਿਗੁਰੂ ਕਹਿੰਦੇ ਨੇ ਹਉਮੈ ਵੱਡਾ ਰੋਗ ਹੈ। ਦੇਖੋ, ਸਭ ਤੋਂ ਵੱਡਾ ਰੋਗ ਕਹਿੰਦੇ ਹਉਮੈ ਨੂੰ, ਕਿਉਂਕਿ ਬੰਦਾ ਚਾਰ ਅੱਖਰ ਜ਼ਿਆਦਾ ਪੜ੍ਹ ਜਾਏ ਨਾ ਤੇ ਉਹਨੂੰ ਹੰਕਾਰ ਹੋ ਜਾਂਦਾ। ਚਾਰ ਪੈਸੇ ਇਕੱਠੇ ਜ਼ਿਆਦੇ ਹੋ ਜਾਣ ਤੇ ਫਿਰ ਹੰਕਾਰ ਹੋ ਜਾਂਦਾ। ਚਾਰ ਬੰਦੇ ਬਹੁਤੇ ਜਾਣਨ ਲੱਗ ਜਾਣ, ਕਹਿੰਦਾ ਮੇਰੇ ਵਰਗਾ ਕੋਈ ਨਹੀਂ ਹੈ। ਮਹਾਰਾਜ ਕਹਿੰਦੇ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ, ਤਾਂ ਬਾਤ ਨ ਪੁੱਛੈ। ਉੱਥੇ ਸੱਚੈ ਹੀ ਸੱਚ ਨਿਬੜੈ, ਉੱਥੇ ਸਚਾਈ ਦੀ ਗੱਲ। ਦੇਖੋ, ਕੱਚ ਪਕਾਈ ਉੱਥੇ ਪਾਏ, ਅੱਗੇ ਗਿਆਂ ਜਾਪੈ ਜਾਏ। ਇੱਥੇ ਬੰਦਾ ਜਿੰਨਾ ਮਰਜ਼ੀ ਆਪਦੇ ਆਪ ਨੂੰ ਵਧੀਆ ਬਣਿਆ ਫਿਰੇ, ਅੱਗੇ ਗਿਆ ਜਾਣੀਐ, ਉੱਥੇ ਗਿਆ ਪਤਾ ਲੱਗਦਾ ਕੌਣ ਵੱਡਾ ਕੌਣ ਛੋਟਾ, ਉੱਥੇ ਪਤਾ ਲੱਗਦਾ। ਮਹਾਰਾਜ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਵਿੱਚ ਕਮਾਲ ਕਰਤੀ। ਇੱਕ ਇੱਕ ਪੰਕਤੀ ਦਾ ਜਿਸ ਤਰ੍ਹਾਂ ਮੰਨੋ ਵੀ ਕੁੱਜੇ ਦੇ ਵਿੱਚ ਸਮੁੰਦਰ ਬੰਦ ਕਰ ਦਿੱਤਾ।
ਵਾਹਿਗੁਰੂ, ਵਾਹਿਗੁਰੂ।
ਕਮਾਲ ਦੀ ਬਾਣੀ ਜਪਜੀ ਸਾਹਿਬ, ਜਦੋਂ ਪੜ੍ਹੀਏ ਨਵਾਂ ਹੀ ਆਨੰਦ, ਜਦੋਂ ਪੜ੍ਹੀਏ ਨਵਾਂ ਹੀ ਆਨੰਦ ਤੇ ਆਨੰਦ ਹੈ। ਆਨੰਦੋ ਆਨੰਦ ਘਣਾ, ਸਾਹਿਬ ਮੇਰਾ ਨੀਤ ਨਵਾਂ। ਅਸੀਂ ਇੱਕ ਓੰਕਾਰ ਰੋਜ਼ ਕਹਿੰਦੇ ਹਾਂ ਤੇ ਰੋਜ਼ ਨਵਾਂ ਹੀ ਸਵਾਦ ਆਉਂਦਾ, ਨਵਾਂ ਹੀ ਆਨੰਦ ਆਉਂਦਾ। ਮਹਾਰਾਜ ਕਿਰਪਾ ਕਰੇ, ਸਾਨੂੰ ਵੱਧ ਤੋਂ ਵੱਧ ਬਾਣੀ ਪੜ੍ਹਨ ਦੀ ਸਮਰੱਥਾ ਪ੍ਰਦਾਨ ਕਰੇ। ਸਾਧ ਸੰਗਤ ਜੀ, ਸੱਚੀ ਮੁੱਚੀ ਬੰਦਾ ਜਦੋਂ ਚਿੱਤ ਲਾ ਕੇ ਬਾਣੀ ਪੜ੍ਹਦਾ, ਸੇਵਾ ਕਰਦਾ ਨਾ, ਆਤਮਿਕ ਆਨੰਦ ਬੜਾ ਆਉਂਦਾ। ਆਪਣੇ ਆਪ ਜਿਹੜਾ ਆਨੰਦ ਆ ਨਾ ਅਸਲੀ, ਜਿਸ ਤਰ੍ਹਾਂ ਹੈ ਨਾ ਵੀ ਰਾਮ ਰਸ ਪੀਆ ਰੇ, ਬਿਸਰ ਗਏ ਰਸ ਔਰ। ਦੁਨੀਆ ਦੇ ਸਾਰੇ ਰਸ ਕਸ ਦਾ ਫਿਰ ਉਹਦੇ ਬਰਾਬਰ ਨਹੀਂ ਹੈ। ਮਹਾਰਾਜ ਨੇ ਐਸੀਆਂ ਐਸੀਆਂ ਉਦਾਹਰਣਾਂ ਦਿੱਤੀਆਂ। ਮਹਾਰਾਜ ਕਹਿੰਦੇ ਨੇ, ਬਨਾਰਸੀ ਤਪ ਕਰੈ, ਉਲਟ ਤੀਰਥ ਮਰੈ, ਅਗਨ ਦਹੈ ਕਾਇਆ ਕਲਪ ਕੀਜੈ, ਅਸਮੇਧ ਜਗ ਕੀਜੈ, ਸੋਨਾ ਗਰਭ ਦਾਨ ਦੀਜੈ, RAM ਨਾਮ ਸਰ ਤਉ ਨ ਪੁੱਜੈ।
ਕਹਿੰਦੇ ਸੋਨਾ ਗਰਭ ਦਾਨ ਦੀਜੈ, ਚੁੱਪ ਕਰਕੇ ਗੁਪਤ, ਕਿਸੇ ਨੂੰ ਪਤਾ ਨਾ ਲੱਗੇ, ਸੋਨਾ ਦਾਨ ਕਰਦੇ, ਜਿਹੜਾ ਉਹਦਾ ਫਲ ਮਿਲਣਾ। ਤੇ ਫਿਰ ਅਸਮੇਧ ਜੱਗ ਕਰੇ, ਅਸਮੇਧ, ਸਾਰੇ ਸ਼ਹਿਰ ਨੂੰ ਸੱਦਾ ਪੱਤਰ ਦੇ ਕੇ 36 ਪ੍ਰਕਾਰ ਦੇ ਭੋਜਨ ਬਣਾ ਕੇ ਛਕਾਣੇ, ਜਿਹੜਾ ਉਹ ਫਲ ਮਿਲਣਾ। ਫਿਰ ਅਸ ਦਾਨ, ਘੋੜੇ ਦਾਨ ਕਰ ਦੇਣੇ, ਗੱਜ ਦਾਨ, ਹਾਥੀ ਦਾਨ ਕਰ ਦੇਣੇ, ਅਸ ਦਾਨ, ਗੱਜ ਦਾਨ, ਸੇਜਾ ਨਾਰੀ। ਓਏ ਹੋਏ ਹੋਏ ਹੋਏ, ਸੁਣ ਸੁਣ ਕੇ, ਪੜ੍ਹ ਪੜ੍ਹ ਕੇ ਮਨ ਬੜਾ ਹੈਰਾਨ ਹੁੰਦਾ ਇੱਥੋਂ। ਮਹਾਰਾਜ ਕਹਿੰਦੇ ਕਿਸੇ ਬੰਦੇ ਦਾ ਨਵਾਂ ਵਿਆਹ ਹੋਇਆ, ਡੋਲੀ ਘਰ ਆ ਗਈ ਹੈ, ਸੇਜ ਸਜੀ ਪਈ ਹੈ, ਉੱਤੇ ਦੁਲਹਨ ਬੈਠੀ ਹੈ, ਉਹ ਕਿਸੇ ਨੂੰ ਦਾਨ ਕਰ ਦੇ। ਬੜਾ ਔਖਾ ਕੰਮ ਹੈ। ਤੇ ਮਹਾਰਾਜ ਨੇ ਦੇਖੋ ਕੈਸੇ ਉਦਾਹਰਨ ਦਿੱਤੇ, ਕਹਿੰਦੇ ਉਹ ਜਿਹੜਾ ਫਲ ਮਿਲਣਾ, ਠੀਕ ਹੈ, ਸੇਜਾ ਨਾਰੀ ਭੂਮ ਦਾਨ, ਫਿਰ ਧਰਤੀ ਦਾਨ ਕਰ ਦਿਓ। ਫਿਰ ਮਹਾਰਾਜ ਕਹਿੰਦੇ ਇੱਥੋਂ ਤੱਕ ਹੀ ਨਹੀਂ, ਐਸੋ ਦਾਨ ਨਿਤ ਨਿਤੈ ਕੀਜੈ, ਕਹਿੰਦੇ ਰੋਜ਼ ਹੀ ਕਰੀ ਜਾਓ ਭਾਵੇਂ ਐਡੇ ਦਾਨ। ਫਿਰ ਕਹਿੰਦੇ ਆਤਮ ਜੋ ਨਿਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ, RAM ਨਾਮ ਸਰ ਤਉ ਨ ਪੂਜੈ। ਉਹਦੇ ਨਾਮ ਦੇ ਬਰਾਬਰ ਫੇਰ ਵੀ ਨਹੀਂ ਹੈ। ਤੇ ਆਪਾਂ ਕਿਉਂ ਨਾ ਨਾਮ ਜਪੀਏ, ਆਪਾਂ ਹੋਰ ਨਾਮ ਜਪੀਏ। ਆਓ ਫਿਰ ਕਿਤੇ ਮਹਾਰਾਜ ਸਾਡੇ ਤੇ ਕਿਰਪਾ ਕਰ ਦੇ। ਸੋ ਸਿਰਫ ਇੱਕੋ ਮਿੰਟ ਆਪਾਂ ਵਾਹਿਗੁਰੂ ਕਹਿ ਕੇ ਫਿਰ ਆਨੰਦ ਸਾਹਿਬ ਪੜ੍ਹਦੇ ਹਾਂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਰਾਮਕਲੀ ਮਹਿਲਾ ਤੀਜਾ, ਆਨੰਦ ਇੱਕ ਓੰਕਾਰ।